ਤੈਨੂੰ ਸ਼ਰਮ ਨਹੀਂ ਆਉਂਦੀ ਚੋਰਾ? ਦੂਜਿਆਂ ਨੂੰ ਤੂੰ ਹਰਾਸ ਕਰਦਾ ਰਹਿੰਦਾ।
ਮੈਂ ਠੱਗੀਆਂ ਮਾਰਦਾ ਸੀ, ਹੁਣ ਸੁਧਰ ਗਿਆ। ਤੂੰ ਅੱਜ ਵੀ ਮਰਵਾਉਣੀ ਹੈ, ਤੂੰ ਅੱਗੇ ਵੀ ਮਰਵਾਉਣੀ ਹੈ।
ਚੋਰਾ, ਤੂੰ ਆ ਕੇ ਚੋਰੀਆਂ ਕਰ ਕਰ ਰੇਂਜ ਰੋਵਰਾਂ ਖਰੀਦੀਆਂ।
ਲੋਕਾਂ ਨੂੰ ਤੂੰ ਫੇਕ ਬਣ ਬਣ ਕੇ ਬਹੁਤ ਵੱਡਾ YouTube ਸਮਝਣਾ।
ਮਸ਼ਹੂਰ ਯੂਟਿਊਬਰ Surleen ਦੇ ਵੱਲੋਂ Freshy canadian ਨੂੰ ਸ਼ਰੇਆਮ ਲਾਈਵ ਆ ਕੇ ਗਾਲਾਂ ਕੱਢ ਦਿੱਤੀਆਂ ਗਈਆਂ ਹਨ। ਗਾਲਾਂ ਕੱਢਣ ਦਾ ਕਾਰਨ ਇਹ ਹੈ ਕਿ ਕੁਝ ਕੁ ਦਿਨ ਤੋਂ ਪਹਿਲਾਂ Freshy canadian ਵਾਲੇ ਮੁੰਡੇ ਵੱਲੋਂ ਲਗਾਤਾਰ Surleen ਦੇ ਪਿਤਾ ਨੂੰ ਟਰੋਲ ਕੀਤਾ ਜਾ ਰਿਹਾ ਹੈ, ਜੋ ਕਿ ਇਸ ਸਮੇਂ ਸ਼ੂਗਰ ਦਾ ਪੇਸ਼ੈਂਟ ਹੈ, ਜਿਸ ਤੋਂ ਬਾਅਦ Surleen ਨੇ ਲਾਈਵ ਆ ਕੇ ਉਸ ਦੇ ਖਿਲਾਫ ਭੜਾਸ ਕੱਢੀ ਹੈ। ਤੇ ਬਾਕੀ ਕੀ ਕਿਹਾ Surleen ਨੇ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ।
Freshy canadian ਮੇਰੇ ਬਾਰੇ ਬੜੇ ਦਿਨਾਂ ਤੋਂ ਬਕਵਾਸ ਕਰ ਰਿਹਾ ਤੇ ਮੈਂ ਸੋਚਿਆ ਵੀ ਇਸ ਬਦਮਾਸ਼ ਨੂੰ ਥੋੜਾ ਜਿਹਾ ਦੱਸ ਦਿੱਤਾ ਜਾਵੇ ਕਿ ਚੂਤੀਆ, ਤੂੰ ਮੇਰੇ ਵਾਸਤੇ ਗਲਤ ਇਨਫੋਰਮੇਸ਼ਨ ਚੱਕੀ ਫਿਰਦਾ। ਜਿਹੜਾ ਤੂੰ ਕਹਿੰਦਾ ਨਾ ਕਿ ਇਹ ਚਿਲਮ ਜਵਾਨੀ ਦਾ ਰੌਲਾ ਪਾਉਂਦੀ ਰਹਿੰਦੀ ਹੈ, ਉਹਦੇ 'ਚ ਇੱਕ ਸਿੰਗਲ ਵਿਊ ਵੀ ਫੇਕ ਨਹੀਂ। ਰੀਜ਼ਨ ਇਹ ਆ ਕਿ ਉਸ ਗਾਣੇ ਦੇ ਰਿਲੀਜ਼ ਹੋਣ ਦੇ ਟਾਈਮ ਸਾਰੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਐਡਸ ਲੱਗੀਆਂ ਸੀ, ਉਹ ਡਿਸਅਪਰੂਵ ਹੋ ਗਈਆਂ ਸੀ, ਠੀਕ ਹੈ। ਦੂਜੀ ਗੱਲ, ਉਹ ਗਾਣਾ ਇੱਕਦਮ ਉਦੋਂ ਚੱਲਿਆ ਹੀ ਨਹੀਂ ਸੀ, ਉਹ 6 ਮਹੀਨੇ ਬਾਅਦ ਚੱਲਿਆ ਸੀ, ਕਿਉਂਕਿ ਉਹ ਰੀਲਸ ਦੇ ਉੱਤੇ ਹਿੱਟ ਹੋ ਗਿਆ ਸੀਗਾ ਗਾਣਾ, ਉਦੋਂ ਟਿਕਟੌਕ ਚੱਲਦੀ ਹੁੰਦੀ ਸੀ ਇੰਡੀਆ। ਦੂਜੀ ਰਹੀ ਗੱਲ, ਤੂੰ ਕਹਿੰਦਾ ਲੋਕਾਂ ਨੇ ਚੰਗੇ ਸੁਣਨਾ, ਬੇਬੇ ਬਾਪੂ ਗਾਣੇ ਦੇ ਵਿੱਚ ਮੈਂ 1 ਲੱਖ ਵਿਊ ਪਵਾਏ ਸੀ, ਜ਼ਿੰਦਗੀ ਬਦਲ ਗਈ ਚ 2 ਲੱਖ ਵਿਊ ਪਵਾਏ ਸੀਗੇ, ਪੈਗ ਨਾਲ ਯਾਰ ਦੇ ਵਿੱਚ ਮੈਂ 1 ਲੱਖ ਵਿਊ ਪਾਇਆ ਸੀਗਾ। ਬਾਕੀ ਰੀਲਸ ਦੀ ਪ੍ਰਮੋਸ਼ਨ ਦੇ ਉੱਤੇ ਮੈਂ ਘੱਟੋ ਘੱਟ 1.5 ਲੱਖ ਰੁਪਇਆ ਲਾਇਆ ਸੀਗਾ। ਸਾਰੇ ਗਾਣਿਆਂ ਦਾ ਮਿਊਜ਼ਿਕ ਘੱਟੋ ਘੱਟ 1.5 ਲੱਖ ਦਾ ਸੀ, 1.5-1.5 ਲੱਖ ਦੀਆਂ ਵੀਡੀਓ ਸੀ। ਤੇ ਹੁਣ ਤੂੰ ਇਹਨੂੰ ਫਿਗਰ ਆਊਟ ਕਰ ਲਈ ਤੇ ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਨੂੰ $457 ਸਾਰਾ ਰੈਵਨਿਊ ਆਇਆ ਆਲ ਓਵਰ ਸਾਰੇ ਗਾਣਿਆਂ ਤੋਂ, ਠੀਕ ਹੈ। ਸੋ ਜਿਹੜੀ ਤੂੰ ਫੇਕ ਇਨਫੋਰਮੇਸ਼ਨ ਮੇਰੇ ਵਾਸਤੇ ਚੱਕੀ ਫਿਰਦਾ, ਇਸ ਬਾਰੇ ਗੱਲਾਂ ਨਾ ਕਰ, ਠੀਕ ਹੈ। ਆਪਦੇ ਬਾਰੇ ਦੱਸ। ਅੱਛਾ, ਇਹਦੇ ਬਾਰੇ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਇੰਟਰੋਡਿਊਸ ਕਰਦਾ। ਇਹ ਬੰਦੇ ਨੇ ਕੈਨੇਡਾ ਦੇ ਵਿੱਚ ਅੱਜ ਤੋਂ 5 ਸਾਲ ਪਹਿਲਾਂ ਆ ਕੇ ਠੱਗੀਆਂ ਮਾਰੀਆਂ, ਚੋਰੀਆਂ, ਫਰਾਡ, ਬਲੈਕ ਮਨੀ। ਇਹਨਾਂ ਨੇ ਲੋਕਾਂ ਦੇ ਅਕਾਊਂਟਾਂ 'ਚ ਚੈੱਕ ਲਾ ਲਾ ਕੇ 2 ਨੰਬਰ ਦੇ ਪੈਸੇ ਵਿਡਰਾਅ ਕਰਾਏ। ਇਸ ਬੰਦੇ ਨੇ ਲੋਕਾਂ ਨੂੰ, ਸਟੂਡੈਂਟਾਂ ਦੇ ਨੂੰ, ਯੂਨੀਵਰਸਿਟੀਆਂ ਦੇ ਫੇਕ ਇਨਵੀਟੇਸ਼ਨ ਲੈਟਰ ਵੰਡ ਵੰਡ ਪੈਸੇ ਖਾਧੇ। ਕਿੰਨੇ ਲੋਕਾਂ ਨੇ ਬਾਸੀ ਦੇ ਸ਼ੋਅ ਦੇ ਵਿੱਚ ਆ ਕੇ ਇਹਦੀ ਰੀਅਲਿਟੀ ਦੱਸੀ। ਇਹਨੂੰ ਸ਼ਰਮ ਨਹੀਂ ਆਉਂਦੀ, ਮੈਨੂੰ ਮਸ਼ਵਰਾ ਕਰ ਰਿਹਾ ਕਿ ਤੂੰ ਆਹ ਕਰ, ਮੈਂ ਤੈਨੂੰ $30 ਤੇ। ਭਾਈ ਸਾਹਿਬ, ਤੂੰ ਹੁਣ ਸਰ ਠੱਗੀਆਂ ਮਾਰ ਕੇ ਆਪਦਾ ਸਾਰਾ ਕੁਝ ਸੈਟਲ ਕਰ ਲਿਆ ਹਨਾ, ਤੇ ਮੈਨੂੰ ਮਸ਼ਵਰੇ ਦੇ ਰਿਹਾ। ਵਾਓ, ਤੈਨੂੰ ਸ਼ਰਮ ਨਹੀਂ ਆਉਂਦੀ ਚੋਰਾ, ਫੁੱਦੂਆ? ਦੂਜਿਆਂ ਨੂੰ ਤੂੰ ਹਰਾਸ ਕਰਦਾ ਰਹਿੰਦਾ, ਬਾਕੀ ਤੂੰ ਰਹਿੰਦੀ ਗੱਲ ਬਾਰ-ਬਾਰ ਕਰਦਾ ਨਾ, ਇਹਦਾ ਪਿਓ ਬਿਮਾਰ ਈ। ਹਾਂ, ਉਹ ਬਿਮਾਰ ਹੈ, ਉਹ ਬਿਮਾਰ ਹੈ because reason is ਜਦੋਂ ਦੇ ਉਹਨਾਂ ਨੂੰ ਸ਼ੂਗਰ ਦਾ ਅਟੈਕ ਆਇਆ ਸੀ, ਉਦੋਂ ਤੋਂ ਨਿਊਰੋ ਦੇ ਪੇਸ਼ੈਂਟ ਵੀ, ਉਹਨਾਂ ਦੀ ਲੱਤ ਨਹੀਂ ਚੱਲਦੀ ਤੇ ਰੀੜ੍ਹ ਦੀ ਹੱਡੀ ਨਹੀਂ ਚੱਲਦੀ। ਜਦੋਂ ਸ਼ੂਗਰ ਵਾਲਾ ਪੇਸ਼ੈਂਟ ਪ੍ਰੋਪਰ ਨਹੀਂ ਚੱਲ ਪਾਉਂਦਾ ਹੁੰਦਾ, ਐਕਸਰਸਾਈਜ਼ ਨਹੀਂ ਕਰ ਪਾਉਂਦਾ, ਪ੍ਰੋਪਰ ਵਾਕ ਤੇ ਨਹੀਂ ਜਾਂਦਾ, ਤਾਂ ਉਹਦੀ ਲਾਈਫ 'ਚ ਕੰਪਲਿਕੇਟਡ ਚੀਜ਼ਾਂ ਚੱਲ ਪੈਂਦੀਆਂ ਨੇ। ਤੇ ਥੋੜਾ ਜਿਹਾ ਦਿਮਾਗ ਤੇ ਜ਼ੋਰ ਪਾਇਆ ਕਰਿਓ। ਤੁਸੀਂ ਇੱਕ ਬਿਮਾਰ ਬੰਦੇ ਨੂੰ, ਇੱਕ 77 ਸਾਲ ਦੇ ਬੰਦੇ ਨੂੰ ਟਰੋਲ ਕਰ ਰਹੇ ਹੋ ਚੰਦ ਵਿਊ ਵਾਸਤੇ। ਕਿਸੇ ਟੈਕਸੀ ਦੇ ਬੱਚਿਆ, ਕਿਸੇ ਫੁੱਦਿਆ ਦੱਲਿਆ ਭੈਣ ਦਿਆ ਮਾਂ ਦੇ ਫੁੱਦ ਵਿੱਚ ਮੰਗਵੇਂ ਸਾਰੇ ਕੈਨੇਡਾ ਦੇ ਉਹਨਾਂ ਸਟੂਡੈਂਟਾਂ ਦੇ ਜਿਨ੍ਹਾਂ ਦੇ ਤੂੰ ਪੈਸੇ ਖਾਦੇ। ਚੋਰਾ, ਤੂੰ ਆ ਕੇ ਚੋਰੀਆਂ ਕਰ ਕਰ ਰੇਂਜ ਰੋਵਰਾਂ ਖਰੀਦੀਆਂ। ਲੜ ਤੂੰ ਫੇਕ ਬਣ ਬਣ ਕੇ ਬਹੁਤ ਵੱਡਾ YouTube ਸਮਝਣਾ। ਤੂੰ ਚੋਰ, you are fucking ਚੋਰ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।